ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕ੍ਰਿਸ਼ੀ ਵਪਾਰ ਨੀਤੀ ਵਾਪਸ ਕਰੋ। ਕ੍ਰਿਸ਼ੀ ਵਪਾਰ ਨੀਤੀ ਵਾਪਸ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪ੍ਰਧਾਨ ਜੀ, ਜਿਹੜੇ ਅਧਿਅਕਸ਼ ਮੰਡਲ 'ਚ ਸਾਥੀ ਨੇ, ਉਹ ਸਟੇਜ ਦੀ ਖੱਬੀ ਸਾਈਡ ਆ ਕੇ ਬੈਠ ਜਾਓ, ਕੁਰਸੀਆਂ ਲੱਗ ਰਹੀਆਂ ਅੱਗੇ। ਮੈਂ ਅਪੀਲ ਕਰੂੰਗਾ ਸਾਥੀ ਲੱਖਾ ਸਿੰਘ ਜੀ ਰਾਸ਼ਟਰੀ ਕਿਸਾਨ ਮੰਚ ਤੋਂ ਆਵੇ ਔਰ ਆਪਣੇ ਵਿਚਾਰ ਸਾਂਝੇ ਕਰੇ। ਸਮੇਂ ਦਾ ਸਾਥੀ ਧਿਆਨ ਰੱਖੇ।
ਸਭ ਤੋਂ ਪਹਿਲੇ ਗੁਰਫਤਿਹ ਦੀ ਸਾਂਝ ਪਾਇਓ, ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਰਬਸਦਾਨੀ ਗੁਰੂ ਗੋਬਿੰਦ ਸਿੰਘ ਦੀ ਜੋ ਆਪਣੀ ਗੁਰ ਜਯੰਤੀ ਆ ਰਹੀ ਹੈ, ਉਹਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਦੇ ਅਧਿਅਕਸ਼ ਮੰਡਲ ਅਤੇ ਸੰਯੁਕਤ ਮੋਰਚੇ ਤੋਂ ਪਹੁੰਚੇ ਵੱਖ-ਵੱਖ ਲੀਡਰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੈਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਜੋ ਕਿਸਾਨ ਸਾਥੀ ਆਪਣੇ ਸ਼ਹੀਦ ਹੋ ਗਏ ਨੇ ਅੱਜ ਐਕਸੀਡੈਂਟ ਦੇ ਵਿੱਚ, ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੋਦੀ ਸਰਕਾਰ ਨੂੰ ਜਾਗ ਜਾਣਾ ਚਾਹੀਦਾ ਹੈ। ਪਤਾ ਨਹੀਂ ਉਹ ਹੋਰ ਕਿੰਨੀਆਂ ਕੁ ਸਾਡੀਆਂ ਕਿਸਾਨ ਵੀਰਾਂ ਦੀਆਂ ਸ਼ਹੀਦੀਆਂ ਲੈਣੀਆਂ ਨੇ ਉਹਨਾਂ ਨੇ, ਜੋ ਕਿ ਉਹ ਨਵੇਂ-ਨਵੇਂ ਤਰੀਕੇ ਨਾਲ ਨਵੇਂ-ਨਵੇਂ ਖਰੜ ਬਣਾ ਕੇ ਆਪਣੇ ਉੱਤੇ ਨਵੇਂ ਕਾਨੂੰਨ ਥੋਪਣ ਦਾ ਕੰਮ ਕਰ ਰਹੀ ਹੈ। ਅੱਜ ਦਾ ਇਕੱਠ ਇਹ ਦਰਸਾਉਂਦਾ ਹੈ ਕਿ ਮੋਦੀ ਨੂੰ ਪਿਛਲਾ ਸੰਘਰਸ਼ ਚੇਤੇ ਕਰ ਲੈਣਾ ਚਾਹੀਦਾ ਹੈ ਕਿ ਜੇ ਉਹਨੇ ਇਹ ਨਵੇਂ ਕਾਨੂੰਨ ਸਾਡੇ ਉੱਤੇ ਥੋਪਣ ਦੀ ਕੋਸ਼ਿਸ਼ ਕੀਤੀ ਤਾਂ ਇਸ ਵਾਰ ਪਹਿਲਾਂ ਨਾਲੋਂ ਵੀ ਵੱਡਾ ਸੰਘਰਸ਼ ਵਿੱਢਿਆ ਜਾਣਾ ਹੈ। ਟਾਈਮ ਘੱਟ ਹੈ, ਇੱਕ ਦੋ ਨਾਅਰਿਆਂ ਦੇ ਨਾਲ ਮੈਂ ਆਪਣੀ ਗੱਲ ਨੂੰ ਸਮਾਪਤੀ ਕਰੂੰਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਇੱਥੇ ਪਹੁੰਚੀਆਂ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਮਾਤਾਵਾਂ ਦਾ, ਜਿੱਥੇ ਮਾਤਾਵਾਂ ਦਾ ਸਹਿਯੋਗ ਆ ਜੇ ਉਸ ਸੰਘਰਸ਼ ਦੀ ਹਮੇਸ਼ਾ ਫਤਿਹ ਹੁੰਦੀ ਹੈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਾਥੀ ਲਖਵਿੰਦਰ ਸਿੰਘ ਜੀ। ਕਿਸਾਨ ਮਜ਼ਦੂਰ ਸਾਥੀਓ, ਬੇਨਤੀ ਹੈ ਵੀ ਜੋ ਸੇ ਸਾਥੀ ਉਰਲੀ ਸਾਈਡ ਖੜੇ हैं, ਉਹ ਪੰਡਾਲ ਮੈਂ ਅਗਲੀ ਸਾਈਡ ਮੈਟ ਖਾਲੀ ਹੈ, ਉੱਥੇ ਜਾ ਕੇ ਬੈਠ ਜਾਓ। ਪੱਤਰਕਾਰ ਸਾਥੀਆਂ ਨੇ ਫੋਟੋ ਲੈਣੀ ਹੋਏ ਜਾਂ ਇੱਕ ਕੰਧ ਸੀ ਬਣ ਰਹੀ ਹੈ, ਬੇਨਤੀ ਕਰਾਂ ਸਾਥੀਆਂ ਨੂੰ ਵੀ ਉਹ ਸਾਥੀ ਅੱਗੇ ਪੰਡਾਲ ਮੈਂ ਬੈਠ ਜਾਏ। ਇਬ ਆਪਣਾ ਗੇਲੇ ਵਿਚਾਰ ਸਾਂਝੇ ਕਰਾਂਗੇ। ਜਮਹੂਰੀ ਕਿਸਾਨ ਸਭਾ Punjab Punjab ਕੇ ਸਾਥੀ हैं, ਰਾਜ्य ਕਨਵੀਨਰ ਹਰਿਆਣਾ ਦੇ ਆਜ਼ਾਦ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਮੰਚ 'ਤੇ ਆ ਜਾਏ। ਉਹਨਾਂ ਕੇ ਬਾਅਦ में साथी अखिल भारतीय किसान महासभा के हैं साथी सुखविंदर सिंह जी, वो मंच के नज़दीक आ जाएं। ਉਹਨਾਂ ਕੇ ਬਾਅਦ ਉਹਨਾਂ ਨੇ ਵਿਚਾਰ ਸਾਂਝੇ ਕਰਨੇ हैं। ਸਾਥੀਆਂ ਨੂੰ ਬੇਨਤੀ ਹੈ ਵੀ ਚਾਹ ਚੂ ਪੀ ਕੇ ਸਾਰੇ ਵਲੰਟੀਅਰ ਸਾਥੀ, ਸਾਰੇ ਕਿਸਾਨ ਮਜ਼ਦੂਰ ਸਾਥੀਆਂ ਨੂੰ ਪੰਡਾਲ ਮੈਂ ਲਿਆ ਕੇ ਬਿਠਾਓ। ਵਕਤਾ ਸਾਥੀਆਂ ਨੇ ਵਿਚਾਰ ਸਾਂਝੇ ਕਰਨੇ ਹੈ।
सभी साथियों का धन्यवाद। और संयुक्त मोर्चा के आह्वान पर आज जो टोहाना में महापंचायत हो रही है, केंद्र की बीजेपी सरकार और हरियाणा की जो बीजेपी सरकार है उसके खिलाफ, सबसे पहले तो एक दुख भरी जो बात, अपने बीच दो जगह जो साथी आ रहे थे वो एक्सीडेंट में आज शहीद हो गए इस महापंचायत में आते हुए, हम उनको श्रद्धांजलि देते हैं। और दूसरा, आज की जो पंचायत का जो मकसद है कि केंद्र सरकार से हमने लड़ाई लड़के तेरह महीने जो काले कानून थे तीन वो रद्द करवाए थे, उनका ड्राफ्ट अब स्टेट गवर्नमेंट के पास भेज के वो लागू करवाना चाह रहे हैं। और उस बात को लेके आज हम यहाँ इकट्ठे हुए हैं और स्टेट गवर्नमेंट और केंद्र गवर्नमेंट को बता रहे हैं कि हम अलग नहीं है, हम एक ही हैं आज भी। और आप कोई ऐसी गुस्ताखी करोगे हमारे साथ, जो हमने तेरह महीने वहां बैठ के जो कैंसिल करवाए थे, रद्द करवाए थे तीन कानून, वो अगर दोबारा लागू करने की आप कोशिश करोगे तो फिर हम एकजुटता के साथ आपके सामने लड़ाई लड़ने के लिए तैयार हैं। आप ये भूल ना करें, ये काले कानून थे, ये रद्द थे और रद्द रहने चाहिए और ये लागू नहीं होने चाहिए। इसके लिए हम यहाँ इकट्ठे हुए हैं। ये मोदी सरकार, आरएसएस के हत्थे चलने वाली सरकार, किसान मजदूर को परेशान किए हुए हैं पिछले पंद्रह सालों से, दस सालों से। तो ये इनको हम बताने के लिए आज इकट्ठे हुए हैं कि हमारे साथ ऐसा दुराघात ना करे कि हम दोबारा विवश हो आंदोलन करने पे, क्यों पहले भी आपको मुंह की खानी पड़ी थी और आगे भी आप मुंह की खाओगे।
मैं दो तीन नारे लगा के अपनी बात समाप्त करूंगा। इनकलाब जिंदाबाद, किसान मजदूर एकता जिंदाबाद, ਸੰਯੁਕਤ kisan morcha ਜਿੰਦਾਬਾਦ, ਇਨਕਲਾਬ ਜਿੰਦਾਬਾਦ। धन्यवाद साथियों।
धन्यवाद साथी का। मैं साथी ਨੂੰ सुखविंदर ਨੂੰ ਬੇਨਤੀ करूंगा, अखिल भारतीय किसान महासभा के साथी हैं, उन्हों के बाद में भारतीय किसान कामागार अधिकार मोर्चा के साथी हैं सतेंद्र लोचन जी, वो तैयार रहें। आओ जी सुखविंदर जी।
ਸਤਿਕਾਰਯੋਗ ਕਿਸਾਨ ਸਾਥੀਓ ਤੇ ਵੱਡੀ ਗਿਣਤੀ 'ਚ ਆਈਆਂ ਸਾਡੀਆਂ ਭੈਣਾਂ, ਸਾਰਿਆਂ ਨੂੰ ਮੇਰਾ ਲਾਲ ਸਲਾਮ। ਸਾਥੀਓ, ਅੱਜ ਦੀ ਜਿਹੜੀ ਮਹਾਪੰਚਾਇਤ ਟੋਹਾਣਾ ਦੇ ਵਿੱਚ ਹੈ, ਇਹਦਾ ਮੁੱਖ ਮਕਸਦ ਜਿਹੜੀ ਸਰਕਾਰ ਨਵੀਆਂ ਕ੍ਰਿਸ਼ੀ ਨੀਤੀਆਂ ਦਾ ਡਰਾਫਟ ਲਿਆਈ ਹੈ, ਉਹਦੇ ਵਿਰੋਧ ਵਿੱਚ ਤੇ ਦਿੱਲੀ ਜਦੋਂ kisan morcha, ਕਿਸਾਨ ਅੰਦੋਲਨ ਸੀ, ਉਦੋਂ ਅੰਦੋਲਨ ਦੇ ਦੌਰਾਨ ਸੱਤ ਸੌ ਛੱਤੀ ਸ਼ਹਾਦਤਾਂ ਹੋਈਆਂ ਕਿਸਾਨਾਂ ਦੀਆਂ। ਉਦੋਂ ਜਦੋਂ ਮੋਰਚਾ ਸਥਾਗਤ ਕੀਤਾ ਗਿਆ ਤਾਂ ਉਸ ਟਾਈਮ ਸਰਕਾਰ ਨੇ ਕੁਝ ਵਾਅਦੇ ਕੀਤੇ ਸੀਗੇ ਆਪਣੇ ਨਾਲ, ਕਿਸਾਨਾਂ ਦੇ ਨਾਲ, M S P C two plus fifty ਤੇ ਖਰੀਦ, ਫਸਲ ਖਰੀਦ ਦੀ ਗਰੰਟੀ ਤੇ ਬਿਜਲੀ ਦਾ ਬਿੱਲ ਜਿਹੜਾ ਦੋ ਹਜ਼ਾਰ ਵੀਹ ਸੀ, ਉਹਨਾਂ ਨੇ ਵਾਅਦਾ ਕੀਤਾ ਸੀਗਾ ਆਪਾਂ ਨੂੰ ਬਿੱਲ ਰੱਦ ਕਰਨ ਦਾ ਤੇ ਐਮਐਸਪੀ ਦੇਣ ਦਾ। ਉਹਨਾਂ ਨੇ ਇਹ ਜਿਹੜੀਆਂ ਮੰਗਾਂ ਸੀ ਵੱਡੇ ਖਾਤੇ 'ਚ ਪਾਤੀਆਂ। ਤੇ ਦੂਜੇ ਨੰਬਰ ਤੇ ਹੁਣ ਨਵੀਂ ਕ੍ਰਿਸ਼ੀ ਨੀਤੀ ਦਾ ਜਿਹੜਾ ਡਰਾਫਟ ਲੈ ਕੇ ਆਈ ਹੈ, ਉਹ ਬੰਦ ਕਮਰਿਆਂ ਦੇ ਵਿੱਚ, ਅੰਗਰੇਜ਼ੀ ਦੇ ਵਿੱਚ, ਬਈ ਕਿਸਾਨਾਂ ਨੂੰ ਕੋਈ ਸਮਝ ਨਾ ਆਵੇ ਤਾਂ ਉਹ ਜਿਹੜਾ ਪੱਚੀ ਨਵੰਬਰ ਨੂੰ ਉਹਨਾਂ ਨੇ ਸਟੇਟਾਂ ਨੂੰ ਭੇਜਤਾ ਹੈ ਵੀ ਇਸ ਤੇ ਆਪਦੇ ਕਮੈਂਟਸ ਦਿਓ।
ਹੋਣਾ ਤਾਂ ਇਹ ਚਾਹੀਦਾ ਸੀਗਾ ਬਈ ਸਰਕਾਰ ਜਿਵੇਂ ਆਪਦੀ ਏਡ ਕਰਦੀ ਹੈ, ਅਖਬਾਰਾਂ ਦੇ ਵਿੱਚ ਹਿੰਦੀ 'ਚ, ਪੰਜਾਬੀ 'ਚ ਵੱਡੇ ਵੱਡੇ ਪੋਸਟਰ ਕੱਢਦੀ ਹੈ, ਤਾਂ ਹੋਣਾ ਇਹ ਚਾਹੀਦਾ ਸੀ ਵੀ ਇਹ ਜਿਹੜਾ ਡਰਾਫਟ ਇਹ ਸੈਂਟਰਲ ਸਰਕਾਰ ਨੇ ਇਹ ਥੋਪਣ ਵਾਸਤੇ ਭੇਜਿਆ ਵੀ ਇਹਦੀ ਵੀ ਏਡ ਕਰਦੀ ਅਖਬਾਰਾਂ ਦੇ ਵਿੱਚ, ਤਾਂ ਕਿ ਸਾਡਾ ਹਰ ਕਿਸਾਨ ਜਿਹੜਾ ਇਹਨਾਂ ਨੂੰ ਪੜ੍ਹ ਕੇ ਇਹਦੇ ਤੇ ਕਮੈਂਟ ਆਪਦੇ ਦਿੰਦਾ। ਸਾਥੀਓ, ਜਿਹੜੇ ਨਵੀਂ ਕ੍ਰਿਸ਼ੀ ਨੀਤੀ ਤੇ ਦਾ ਡਰਾਫਟ ਲਿਆਂਦਾ ਸਰਕਾਰ ਨੇ, ਉਹਦੇ ਵਿੱਚ ਬਈ ਜਿਹੜੀਆਂ ਮੰਡੀਆਂ ਨੇ ਉਹਨਾਂ ਦਾ ਆਧੁਨਿਕੀਕਰਨ ਕੀਤਾ ਜਾਊਗਾ ਤੇ ਕਿਸਾਨ ਜਿਹੜਾ ਉਹ ਦੁਨੀਆ ਭਰ ਦੇ ਵਿੱਚ ਕਿਤੇ ਵੀ ਆਪਦੀ ਫਸਲ ਵੇਚ ਸਕਦਾ ਹੈ, ਪਰ ਐਮ ਐਸ ਪੀ ਦਾ ਕਿਤੇ ਨਾਮ ਨਹੀਂ ਹੈ ਉਹਦੇ ਵਿੱਚ ਬਈ ਕਿਹੜੇ ਰੇਟ ਤੇ ਵੇਚੂਗਾ। ਫਿਰ ਇਹ ਜਿਹੜੀਆਂ ਮੰਡੀਆਂ ਦਾ ਦਾਇਰਾ ਵਧਾਉਣ ਵਾਸਤੇ ਡਰਾਫਟ 'ਚ ਲਿਖਿਆ ਉਹਨਾਂ ਨੇ, ਮੰਡੀਆਂ ਦਾ ਦਾਇਰਾ ਵਧਾਉਣ ਵਾਸਤੇ ਇਹ ਮੰਡੀ ਚੋਂ ਨਿਕਲ ਕੇ ਸੜਕ ਤੇ ਤੇ ਸੜਕ ਤੋਂ ਅੱਗੇ ਸਿੱਧਾ ਸਾਈਲੋ ਨੂੰ ਜਾਊਗਾ। ਜਿਹੜੀ ਪੁਰਾਣੀ ਏ ਪੀ ਐਮ ਸੀ ਸਰਕਾਰੀ ਮੰਡੀ ਲਾ ਲਓ, ਉਹਨਾਂ ਦੇ ਪੈਰਲਲ ਪ੍ਰਾਈਵੇਟ ਮੰਡੀ ਖੜੀ ਹੋ ਜੂਗੀ। ਤੇ ਇੱਕ ਇਹਦਾ ਇਸ਼ਾਰਾ ਇਹ ਵੀ ਹੈ ਵੀ ਜਿਹੜਾ ਜਿਹੜਾ ਮਤਲਬ ਖਰੀਦਦਾਰ ਤੇ ਸਾਢੇ ਛੇ ਪਰਸੈਂਟ ਟੈਕਸ ਲੱਗਦਾ ਸੀਗਾ, ਉਹ ਨਹੀਂ ਲੱਗਣਾ। ਸਾਫ਼-ਸਾਫ਼ ਮਤਲਬ ਹੈ ਵੀ ਜਿਹੜੀ ਸਰਕਾਰੀ ਮੰਡੀ ਹੈ ਉਹਦਾ ਭੋਗ ਪੈ ਜਾਊਗਾ ਤੇ ਜਿਹੜੇ ਪ੍ਰਾਈਵੇਟ ਵਪਾਰੀ ਪਲੇਅਰ ਨੇ ਉਹ ਆਪਦੀ ਮਨਮਾਨੀ ਕਰਨਗੇ। ਜੇ ਕਿਸਾਨ ਸਾਥੀਓ ਇਹਦਾ ਪੁਰਾਣੀ ਮੰਡੀ ਸਰਕਾਰੀ ਮੰਡੀ ਜੇ ਇਹਦਾ ਭੋਗ ਪੈ ਗਿਆ ਤਾਂ ਆੜ੍ਹਤੀਏ, ਪੱਲੇਦਾਰ ਤੇ ਮੁਨੀਮ ਕੋਈ ਨਹੀਂ ਰਹੂਗਾ। ਤਾਂ ਇਸ ਤੋਂ ਅੱਗੇ ਹੋਰ ਹੈ ਬਈ ਇਹ ਜਿਹੜੀ ਇਹ ਜਿਹੜੀ ਕ੍ਰਿਸ਼ੀ ਨੀਤੀ ਲਿਆਂਦੀ ਹੈ ਉਹਦੇ ਤਹਿਤ ਜਿਹੜੇ ਇਹ ਖਿਲਾੜੀ ਆ, ਪਲੇਅਰ ਨੇ, ਵਪਾਰੀ ਨੇ, ਉਹਨਾਂ ਨੂੰ ਸਟੇਟ ਲੈਵਲ ਦਾ ਜਿਹੜਾ ਲਾਇਸੈਂਸ ਲੈਣਾ ਪਊਗਾ। ਤਾਂ ਹੁਣ ਜਿਹੜੇ ਮੰਡੀਆਂ 'ਚ ਆੜ੍ਹਤੀਏ ਨੇ, ਜੇ ਉਹਨਾਂ ਨੇ ਮੰਨ ਲਓ ਟੋਹਾਣੇ ਤੋਂ ਜਾ ਕੇ ਜਾਖਲ ਫਸਲ ਖਰੀਦਣੀ ਹੈ ਤਾਂ ਉਹਨਾਂ ਨੂੰ ਹਰ ਜਗ੍ਹਾ ਉੱਥੇ ਜਾਖਲ ਵੀ ਜਾ ਕੇ ਲਾਇਸੈਂਸ ਲੈਣਾ ਪੈਂਦਾ। ਇਹਦਾ ਮਤਲਬ ਇਹ ਹੈ ਬਈ ਪ੍ਰਾਈਵੇਟ ਪਲੇਅਰ, ਵੱਡੇ ਵਪਾਰੀ ਜਿਹੜੇ ਹੋਣਗੇ, ਉਹਨਾਂ ਦੀਆਂ ਪੌਂ ਬਾਰਾਂ ਹੋ ਜਾਣਗੀਆਂ। ਸਾਥੀਓ, ਸਮੇਂ ਦੀ ਬਹੁਤ ਘਾਟ ਹੈ, ਤਾਂ ਮੈਂ ਆਪਦੀ ਗੱਲ ਇੱਥੇ ਹੀ ਸਮਾਪਤ ਕਰਦਾ। ਦੋ ਨਾਰੇ ਲਾਵਾਂਗੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਧੰਨਵਾਦ ਸਾਥੀਓ।
धन्यवाद साथी सुखविंदर का, आपके अगले विचार साझे कर रहे थे। साथियों, कुछ बेनती है भी जो वॉलंटियर साथी ਉਹਨਾਂ ਕੀ ਡਿਊਟੀ ਹੈ ਵੀ ਸੰਗਤ ਨੂੰ ਸਾਰੀ ਨੂੰ ਪੰਡਾਲ ਕਾ ਮੈਂ ਬਿਠਾਵਾਂ ਕਿਸਾਨ ਮਜ਼ਦੂਰ ਸਾਥੀਆਂ ਨੂੰ। ਦੂਸਰੀ ਬਾਤ ਹੈ ਸਾਥੀਓ ਵੀ ਮਾਈਆਂ ਖਾਤਰ ਸਟੇਜ ਕੀ ਸੱਜੀ ਸਾਈਡ ਬਾਥਰੂਮ ਬਣੇ ਹੋਏ हैं, उस साइड मर्द साथी ना जाएं। और तीसरी एक सूचना साथियों भी जो भी हरियाणा एस के एम के किसान संगठन साथी आ रहे हैं, वो अपनी संगठन का नाम, आपके वक्ता का नाम कमेटी के साथियों ਨੂੰ लिखा दें और नीचे वक्ता की लिस्ट ऊपर स्टेज पे भेज देंगे ताकि उन्होंने बुलाया जा सके। ईब आपके अकेले विचार साझे करेंगे साथी भारतीय किसान कामागार अधिकार मोर्चा के सतेंद्र जी। उन्होंने के बाद में ऑल इंडिया किसान सभा अजय भवन के साथी हैं स्वर्ण सिंह विर्क जी, वो तैयार रहें। आओ जी प्रधान। किसान मजदूर एकता जिंदाबाद। आओ जी।
मेरे साथ जितनी भी किसान सरदारी आई है, दो नारे जोर लगाकर हम देंगे कि भाई जो हमारे पैरेलल पंचायत आई उन तक आवाज जाए। किसान एकता, किसान एकता, आवाज दो, आवाज दो। मंच पर हमारे किसान सरदारों सभी को जय किसान। समस्त भारतवर्ष से जितने भी किसान सरदार यहां पहुंचे हैं, मैं ज्यादा समय मंच का नहीं लूंगा, दो ही मिनट के अंदर अपना वक्तव्य खत्म करूंगा। हमने के एसटी लाइन की लड़ाई लड़ी है, उसमें बड़ा टेक्निकल हमने सारा समझा और फिर लड़ाई लड़ी और तीन स्टेट में पॉलिसी बनवाई, कानून बनवाया। मेरा परिचय अब ये जो नई व्यापार है इस को हम तीन चार दिन से बड़े तरीके से इसका अध्ययन करने लग रहे हैं। जो पहले तीन कानून जो आप लोगों ने वापस करवाए, आपकी ताकत से वापस हुए, मैं आपको कहना चाहता हूं उससे भी गहरा दर्द और गहरी चोट आपको पहुंचाने के लिए ये नीतियां लाई गई हैं, इनको घुमा फिरा के लाया गया है। बड़े बड़े बुद्धिजीवी संयुक्त किसान मोर्चे के अंदर, लेकिन मैं ये कहना चाहता हूं कि इन पंचायतों के माध्यम से जो जो किसान साथी यहां आया है वो अपने गांव में, अपने ब्लॉक में, अपने हलके में, अपने आसपास के गांव में ये बताना शुरू कर दे कि तीन कृषि कानूनों को और जोरदार तरीके से लगाने की तैयारी है। तो लोग आने वाले संघर्ष के लिए अपनी तैयारी और ये कानून है, इनको इस तरीके से लेके आना कि भाई स्टेट पे छोड़ दिया कि भाई जहां जहां उनकी लागू कर लेंगे, सरकारी है, केंद्र सरकार है अपनी, तो हमने उसी के लिए एक बड़े किसान आगू यहां बैठे हैं, बड़े आंदोलन का जो है उसकी तैयारी और अपनी चेतावनी पंचायत के माध्यमों से दे रहे हैं। उसके लिए एक बड़े आंदोलन की तैयारी, जो पिछली बार जो आंदोलन था हमें तो ये लगता कि उससे दो गुना चार गुना ताकत से हमें दोबारा जो है चोट करनी पड़ेगी जब काम बनेगा। तो मेरा तो बस यही है, आपको मैं आगाह करना चाहता हूं कि एक बड़े आंदोलन की मेरे ख्याल में हमारे संगठन की तरफ से ये सुझाव भी है कि एक बड़े आंदोलन की शायद जरूरत होगी और उसकी तैयारी हर संगठन, हर किसान नेता शुरू कर दे। जय किसान साथियों।
धन्यवाद साथी का। साथी, आप सब ਨੂੰ ਬੇਨਤੀ भी आज की पंचायत में जो भी साथी पहुंचे हैं वो में आके बैठ जाओ। आप सारे आपके विचार आज से चार साल आंदोलन जारी है, यह संघर्ष का आगाज है। आज की महापंचायत के बाद ਨੂੰ ਮੋਗੇ के अंदर भी इससे बड़ी पंचायत अपन ने कर रखी है, अपन ने उसकी तैयारी भी करनी है। अपन ने यह विचार अपने तक अपने खेत खलियाना में लेकर जाने पड़ेंगे, क्योंकि जो भारत की सरकार है वो डब्ल्यू टी ओ की तहत सारी नीतियां ਨੂੰ अपने ऊपर थोप रही है। उतने तमाम जो सरकारी महकमे थे उन्हों का निजीकरण कर दिया। ईब वो शुरुआत कर रही है खेती के अंदर भी। ईब आपके अगले विचार साझे करेंगे आल इंडिया किसान सभा अजय भवन के साथी स्वर्ण सिंह, उन्हों का।
ਮਾਸਟਰ ਤਿਆਰ ਰਹੇ, ਉਹ ਮੰਚ। ਆਓ ਜੀ ਪ੍ਰਧਾਨ ਜੀ। ਵਕਤਾ ਸਾਥੀ ਬੇਨਤੀ ਹੈ, ਕਿਸੇ ਸਾਥੀ ਤੇ ਕਹਿਣਾ ਨਾ ਪੜੇ। ਆਓ ਜੀ ਪ੍ਰਧਾਨ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਟੋਹਾਣਾ ਦੀ ਅਨਾਜ ਮੰਡੀ ਵਿੱਚ ਬਹੁਤ ਵੱਖ-ਵੱਖ ਕਿਸਾਨ ਸੰਗਠਨਾਂ ਦੇ ਜੁਝਾਰੂ ਭੈਣਾਂ ਤੇ ਭਰਾਵੋ ਤੇ ਪ੍ਰਧਾਨਗੀ ਮੰਡਲ, ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬਹੁਤ ਵੱਡਾ ਕਿਸਾਨ ਅੰਦੋਲਨ ਚੱਲਿਆ ਔਰ ਉਹਦੇ ਨਤੀਜੇ ਵਜੋਂ ਪ੍ਰਧਾਨ ਮੰਤਰੀ ਨੂੰ ਇਹ ਕਹਿਣਾ ਪਿਆ ਕਿ ਮੈਂ ਉਹ ਕਾਲੇ ਕਾਨੂੰਨ ਵਾਪਸ ਲੈ ਰਿਹਾ ਹਾਂ। ਪਰ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵਕਤਾ ਦੱਸ ਕੇ ਦੀ ਨੀਅਤ ਸਾਫ਼ ਨਹੀਂ ਸੀ, ਫੇਰ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਤਿੰਨੇ ਕਾਨੂੰਨਾਂ ਨੂੰ ਲਾਗੂ ਕਰਨ ਤੇ ਬਜ਼ਿੱਦ ਨੇ। ਔਰ ਪਿਛਲੇ ਕੁਝ ਸਮੇਂ ਤੋਂ ਕਿਸਾਨ ਸੰਗਠਨ ਦਿੱਲੀ ਜਾਣ ਦੀ ਤਿਆਰੀ ਵਿੱਚ ਸਨ ਔਰ ਉਹਨਾਂ ਦੇ ਰਸਤਿਆਂ ਰੋਕੇ ਗਏ, ਕਿੱਲ ਠੋਕੇ ਗਏ, ਪੱਥਰ ਵਿਛਾਏ ਗਏ ਔਰ ਹਰ ਤਰ੍ਹਾਂ ਦੇ ਨਾਲ ਉੱਥੇ ਉਹਨਾਂ ਨੂੰ ਪ੍ਰਤਾੜਿਤ ਕੀਤਾ ਗਿਆ ਕਿ ਜਿਸ ਤਰ੍ਹਾਂ ਕਿਸਾਨ ਕਿਸੇ ਦੂਜੇ ਦੇਸ਼ ਦੇ ਨਾਗਰਿਕ ਨੇ।